ਬਸ ਬਸ।
ਹਾਂਜੀ ਹਾਂਜੀ ਵੀਰੇ, ਬੱਚੀ ਬੁਰੀ ਤਰ੍ਹਾਂ ਜਲ ਗਈ ਹੈ। ਆ ਜਿਹੜਾ ਗੁੜ ਵਾਲਾ ਕੜਾਇਆ ਹੁੰਦਾ ਵਾ, ਉਹਦੇ ਵਿੱਚ ਡਿੱਗ ਗਈ ਹੈ ਬੱਚੀ ਵਿਚਾਰੀ, ਔਰ ਤੁਸੀਂ ਦੇਖ ਸਕਦੇ ਹੋ।
ਭਾਈ ਮੱਤ ਜਿਹੜੀ ਕਰੇ ਕੁੜੀ ਬਚਾ
ਪੂਰੀ ਨਾਮ ਗੁੜ ਵਾਲੇ ਚੁੰਬੇ ਵਿੱਚ ਡਿੱਗ ਗਈ ਹੈ ਵੀਰੇ ਮਾਸੂਮ ਬੱਚੀ। ਹਾਂ
ਬਸ ਬਸ। ਨਹੀਂ ਹੁੰਦਾ ਕੁਛ। ਉਹ ਖੂਨ ਵੀ ਲਿਆਇਓ।
ਹਾਂ ਹਾਂ ਵੀਰੇ ਬਹੁਤ ਹੀ ਜ਼ਿਆਦਾ ਬੁਰੀ ਤਰ੍ਹਾਂ ਨਾਲ ਇਹ ਬੱਚੀ ਜਲੀ ਹੋਈ ਹੈ।
ਖੂਨ ਕੈਂਡੀ 'ਚ ਪਿਆ ਜੀ।
ਉਹ 10000 ਰੁਪਇਆ ਦੇਤਾ ਹੈ, ਬਾਕੀ ਨਾਲ ਨਾਲ ਭੈਣ ਜੀ ਨਾਲ ਨਾਲ ਤੁਸੀਂ ਮੇਰੇ ਕੋਲ ਆ ਕੇ ਲੈ ਜਾਇਓ ਪੈਸੇ ਕੋਈ ਗੱਲ ਨਹੀਂ, ਠੀਕ ਹੈ।
ਹਾਂ ਕੋਈ ਨਹੀਂ, ਮੈਂ ਆਈ ਜਾਊਂਗੀ ਕੋਈ ਗੱਲ ਨਹੀਂ ਹਾਂਜੀ ਹਾਂਜੀ ਠੀਕ ਹੈ ਕੋਈ ਗੱਲ
ਔਰ ਇੱਥੋਂ ਤੱਕ ਕਿ ਇਹ ਸਾਡੇ ਹਸਪੀਟਲ ਦੇ ਸ- ਅਹ ਫੌਜੀ ਸਾਹਿਬ ਨੇ, ਇਹਨਾਂ ਨੇ ਵੀ ਕਿਹਾ ਕਿ ਮੇਰੀ ਤਨਖਾਹ ਤੋਂ ਕੁਝ ਪੈਸੇ ਕੱਟ ਕੇ ਭਾਜੀ ਇਸ ਬੱਚੀ ਵਾਸਤੇ ਦੇ ਦਿਓ। ਚਲੋ ਠੀਕ ਆ ਉਹਨੂੰ ਕਹਾ ਪੈਸੇ ਅੱਜ ਦੇਈ ਜਾਵਾਂਗੇ।
ਮੈਂ ਗੱਲ ਕਰ ਲਾਂ।
ਚਲੋ ਨਹੀਂ ਆ ਆ ਜਾਂਦਾ ਆ ਜਾਂਦਾ ਆ ਜਾਓ ਜੀ ਮਾਤਾ ਦਾ ਫਿਰ ਮਾਤਾ ਦਾ
ਮੇਰਾ ਪੁੱਤ ਤੁਸੀਂ ਆਂਦੇ ਮੈਂ ਆਪਰੇਸ਼ਨ ਕਰਾ ਦਿਆਂਗਾ।
ਕਾਹਦਾ ਪ੍ਰਸ਼ਨ ਹੈ?
ਆ ਅੱਖ ਦਾ। ਅੱਖ ਦਾ, ਅੱਖ ਦਾ।
ਅੱਖ ਦਾ ਪ੍ਰਸ਼ਨ ਹੋ ਜਾਏਗਾ, ਕੋਈ ਗੱਲ ਨਹੀਂ।
ਹਾਂ ਤੇ ਫਿਰ- ਤੇ ਮੈਂ ਫਿਰ ਹੁਣ ਚੱਲ ਜਾਨੀ ਘਰ।
ਤੁਸੀਂ ਸਵੇਰੇ ਆਓ, ਤੁਹਾਡਾ ਕਰਵਾ ਦਾਂਗੇ ਸਵੇਰੇ ਆਉਂਦੇ ਆ।
ਹਾਂ, ਸਵੇਰੇ ਮੈਂ ਫਿਰ ਆ ਜਾ।